ਕੀ ਸਮੱਸਿਆ ਕੀ ਹੈ ਜਿਹੜਾ ਤੁਸੀਂ ਇੱਥੇ ਸਮੱਸਿਆ ਇਹ ਹੈਗੀ ਵੀ ਜੀ ਕਿ ਅਸੀਂ ਪਿਛਲੇ 15 ਸਾਲਾਂ ਤੋਂ ਨਰਕ ਦੀ ਜ਼ਿੰਦਗੀ ਭੋਗ ਰਹੇ ਹਾਂ ਹਰ ਵਾਰ ਆਂਦੇ ਆ ਲੀਡਰ ਸਾਡੇ ਕੋਲੋਂ ਵੋਟਾਂ ਲੈ ਕੇ ਚਲੇ ਜਾਂਦੇ ਨੇਗੇ ਉਸ ਤੋਂ ਬਾਅਦ ਸਾਡੀ ਕੋਈ ਸਾਰ ਨਹੀਂ ਲੰਦਾ 15 ਸਾਲ ਤੋਂ ਤੁਸੀਂ ਸਾਡੀਆਂ ਗਲੀਆਂ ਦਾ ਹਾਲ ਦੇਖ ਲਓ ਨਿਕਲਣਾ ਇੰਨਾ ਮੁਸ਼ਕਲ ਹੋ ਚੁੱਕਿਆ ਵਾ ਹੁਣ ਅੱਗੇ ਬਾਰਿਸ਼ ਆਣ ਗਈਆਂ ਤੇ ਬੱਚੇ ਸਕੂਲ ਨੂੰ ਜਾਂਦੇ ਆ ਗਿਰਦੇ ਨੇਗੇ ਕਈ ਬੰਦਿਆਂ ਦੀ ਲੱਤਾਂ ਲੁੱਤਾਂ ਟੁੱਟ ਚੁੱਕੀਆਂ ਗਿਰਗੁਰ ਕੇ ਇੱਥੇ ਠੀਕ ਹੈ ਜੀ ਤੇ ਮਤਲਬ ਕੋਈ ਸੁਣਵਾਈ ਨਹੀਂ ਅਸੀਂ ਹਰ ਹਰ ਜਗ੍ਹਾ ਅਸੀਂ ਜਾ ਚੁੱਕੇ ਹਾਂ ਹਰ ਜਗ੍ਹਾ ਤੇ ਅਸੀਂ ਲੈਟਰ ਦੇ ਚੁੱਕੇ ਹਾਂ ਹਰ ਵਾਰ ਸਾਨੂੰ ਮਹੀਨਾ 2 ਮਹੀਨੇ ਦੀ ਕਹਿ ਦਿੰਦੇ ਨੇ ਵੀ 2 ਮਹੀਨੇ ਬਾਅਦ ਠੋਡਾ ਹੋ ਜਾਊਗਾ ਜੀ ਬਣ ਜਾਊਗੀ। ਮਤਲਬ ਇੰਨੇ ਪਰੇਸ਼ਾਨ ਆ ਅੱਕ ਕੇ ਮਹਾਲੇ ਵਾਲਿਆਂ ਨੇ ਸਾਰਿਆਂ ਨੇ ਇਕੱਠੇ ਕਰਕੇ ਇਹ ਕਹਿ ਹੈਗਾ ਵੀ ਅਸੀਂ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਪਾਵਾਂਗੇ। ਅਸੀਂ ਸਾਰੇ ਨੋਟਾਂ ਨੂੰ ਵੋਟ ਪਾਵਾਂਗੇ। ਠੀਕ ਹੈ ਜੀ। ਬਿਲਕੁਲ ਹੀ ਅਸੀਂ ਬਾਈਕਟ ਕਰ ਰਹੇ ਹਾਂ ਸਾਡੀ ਗਲੀ ਦੇ ਵਿੱਚ ਕੋਈ ਵੀ ਲੀਡਰ ਕਿਸੇ ਵੀ ਪਾਰਟੀ ਦਾ ਵੋਟ ਮੰਗਣ ਵਾਸਤੇ ਨਾ। ਮੇਰਾ ਜੀ ਨਿਕੇ ਸ਼ਰਮਾ ਜੀ। ਅੱਛਾ ਸਰ ਕੀ ਸਮੱਸਿਆ ਜਿਹੜਾ ਇੱਥੇ ਵੋਟਾਂ ਦਾ ਬਾਈਕਟ ਕੀਤਾ ਗਿਆ? ਸਮੱਸਿਆ ਆਪਣੀ ਇਹੀ ਹੈ ਜੀ ਅਸੀਂ 15 ਸਾਲ ਤੋਂ ਇਹੀ ਦੇਖਦੇ ਆਂ ਲਾਰੇ ਪਹਿਲਾਂ ਤਾਂ ਸਾਰੀ ਸਰਕਾਰ ਕੀ ਤੁਹਾਡੀ ਗਲੀ ਬਣ ਜੂਗੀ ਸਿਵਰੇਜ ਸਮੱਸਿਆ ਹੱਲ ਹੋਊਗੀ ਨਾ ਤਾਂ ਅੱਜ ਤੱਕ ਅਰੇ ਸਿਵਰੇਜ ਦੀ ਸਮੱਸਿਆ ਦਾ ਹੱਲ ਹੋਇਆ ਐ ਐਮਸੀ ਕੋਲ ਜਾਓ ਅੱਜ ਬਣਦੀ ਐ ਕੱਲ ਬਣਦੀ ਐ ਕੋਈ ਜਵਾਬ ਨਹੀਂ ਐਮਐਲਏ ਕੋਲ ਜਾਓ ਉਹਦਾ ਕੋਈ ਜਵਾਬ ਨਹੀਂ ਈਓ ਕੋਲ ਗਏ ਐ ਈਓ ਦਾ ਕੋਈ ਜਵਾਬ ਨਹੀਂ ਸੀਐਮ ਤੱਕ ਨੂੰ ਅਸੀਂ ਮੇਲਾਂ ਵੀ ਪਾਈਆਂ ਨੇ ਨਾ ਕੋਈ ਜਵਾਬ ਅੱਜ ਤੱਕ ਨਾ ਕੋਈ ਆ ਕੇ ਖੜੇ ਐ ਵੋਟਾਂ ਦੇ ਟਾਈਮ ਐ ਆਂਦੇ ਨੇ ਵੋਟਾਂ ਲੈ ਕੇ ਆਪਣੇ ਘਰਾਂ 'ਚ ਵੜ ਜਾਂਦੇ ਨੇ ਜੀ ਕਿੰਨੇ ਕ ਇਲਾਕੇ ਦੀ ਸਮੱਸਿਆ ਹੈਗੀ ਜੀ ਇਹ ਸਾਰੇ ਇਲਾਕੇ ਦੀ ਵਾਰਡ ਨੰਬਰ 4 ਦੀ ਸਾਰੀ ਗਲੀਆਂ ਕੋਈ ਇੱਕ ਗਲੀ ਨਹੀਂ ਬਣੀ ਜੀ ਕਹਿੰਦੇ ਕਿ ਨੇ ਲੀਡਰ ਜਦੋਂ ਅ ਐਨਸੀ ਹੋਵੇ ਜਾਂ ਐਮਐਲਏ ਹੋਵੇ ਕੀ ਕਹਿੰਦੇ ਕੀ ਹੈ ਕਹਿੰਦੇ ਤਾਂ ਬਸ ਉਹੀ ਜੀ ਪਿੱਛੋਂ ਫੰਡ ਨਹੀਂ ਆਇਆ ਗ੍ਰਾਂਟ ਨਹੀਂ ਆਈ ਹੈਗੀ ਤੁਹਾਡੀ ਅੱਜ ਲੱਗਦੀ ਹੈ ਕੱਲ ਲੱਗਦੀ ਹੈ ਬਸ ਇਹੀ ਲਾਰੇ ਲਾ ਕੇ ਭੇਜ ਦਿੱਤਾ ਜਾਂਦਾ ਕਿੰਨੇ ਘਰ ਹੋਣਗੇ ਇਸ ਗਲੀ ਦੇ ਵਿੱਚ ਇਸ ਗਲੀ ਵਿੱਚ ਹੈਗੇ ਤਕਰੀਬਨ 50 ਤੋਂ 60 ਘਰ ਹੈਗੇ ਨੇ ਜੀ ਠੀਕ ਹੈ ਇਹ ਗਲੀ ਇਸ ਗਲੀ ਨੇ ਬਾਈਕਾਟ ਕੀਤਾ ਜਾਂ ਆਲੇ-ਦਾਲੇ ਸਾਰੇ ਨਹੀਂ ਆਲੇ-ਦਾਲੇ ਸਾਰੇ ਹੀ ਜੀ ਆਪਣੇ ਨਾਲ ਨੇ ਜੀ ਖਾਲੀ ਇੱਕ ਗਲੀ ਨਹੀਂ ਹੈਗੀ ਪੂਰਾ ਮਹੱਲਾ ਪੂਰਾ ਵਾਰਡ ਆਪਣੇ ਨਾਲ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ ਮੰਗ ਇਹੀ ਹੈ ਜੀ ਬਸ ਵੋਟ ਮੰਗਾ ਨਾਣ ਜੇ ਵੋਟ ਮੰਗਣੀ ਹੈ ਪਹਿਲਾਂ ਆਪਣਾ ਕੰਮ ਕਰਾਣ ਵੋਟ ਲੈ ਕੇ ਜਾਣਾ ਕਿਸੇ ਪਾਰਟੀ ਨੂੰ ਅਸੀਂ ਵੋਟ ਨਹੀਂ ਪਾਉਣੀ ਵੋਟ ਪਾਣੀ ਹੈ ਸਿਰਫ ਨੋਟਾਂ ਨੂੰ ਬਸ ਮੇਰਾ ਨਾਮ ਕ੍ਰਿਸ਼ਨ ਹੈ ਤੇ ਕੀ ਸਮੱਸਿਆ ਆ ਰਹੀ ਹੈ ਸੰਬੰਧੀ ਸਮੱਸਿਆ ਤਕਰੀਬਨ ਸਾਡੀ ਉਮਰ ਹੁਣ 30 ਕੇ ਸਾਲ ਹੋ ਚੁੱਕੀ ਹੈ ਤੇ ਹਾਲਾਤ ਤਕਰੀਬਨ ਸ਼ੁਰੂ ਤੋਂ ਹੀ ਇਹੀ ਨੇ ਮਤਲਬ ਪਹਿਲਾਂ ਇੱਥੇ ਖੇਤ ਹੁੰਦੇ ਸੀ ਖੇਤਾਂ ਤੋਂ ਕਲੋਨੀ ਕੱਟੀ ਤੇ ਕੁਛ ਜਿੱਥੇ ਅਸੀਂ ਖੇਡਣ ਵੀ ਜਾਂਦੇ ਸੀ ਉੱਥੇ ਵੀ ਕਲੋਨੀ ਕੱਟੀ ਉੱਥੇ ਕੁਛ ਇਸ ਤਰ੍ਹਾਂ ਦੇ ਲੋਕ ਜਿਵੇਂ ਕਹਿ ਲਓ ਭਈ ਛੋਟੂ ਜਿਵੇਂ ਨਹੀਂ ਲਾਣਾ ਜਮੀਨਦਾਰ ਵਕੀਲ ਟਾਈਪ ਜੱਜ ਟਾਈਪ ਉੱਥੇ ਬੰਦੇ ਆ ਕੇ ਵਸ ਗਏ ਕੋਠੀਆਂ ਬਣ ਗਈਆਂ ਮਤਲਬ ਜੜੀ ਕਲੋਨੀ ਹਜੇ 5 10 ਸਾਲਾਂ ਚ ਵਸੀ ਆ ਉੱਥੇ ਅੱਜ ਮਤਲਬ ਪੱਕੀ ਟੈਲਾਂ ਲੋਕ ਟੈਲਾਂ ਲੱਗ ਚੁੱਕੀਆਂ ਨੇ ਮਤਲਬ ਦੇਖਿਆ ਜਾਵੇ ਆਮ ਲੋਕ ਜਿਹੜੇ ਗਰੀਬ ਨੇ ਜਿਹਨੇ ਮਿਹਨਤ ਕਾਸ਼ ਲੋਕ ਨੇ 12 12 ਘੰਟੇ ਡਿਊਟੀਆਂ ਕਰਕੇ ਆਉਂਦੇ ਨੇ ਮਤਲਬ ਉਹਨਾਂ ਦੇ ਗਲੀ ਦੀ ਉਹਨਾਂ ਦੇ ਘਰ ਦੀ ਪੂਰੀ ਖਸਤਾ ਹਾਲਤ ਹੈ ਨਾ ਅਸੀਂ ਗਲੀ ਦੇ ਕੁਝ ਲੋਕ ਜਿਹੜੇ ਜਾਗਰੂਕ ਨੇ ਉਹ ਚਾਹੁੰਦੇ ਨੇ ਵੀ ਇਸ ਨੂੰ ਬਦਲਿਆ ਜਾਵੇ ਇਸ ਨਿਜਾਮ ਨੂੰ ਜਿਹੜਾ ਚੱਲ ਰਿਹਾ ਹੈ ਮਤਲਬ ਇਹ ਕੋਈ ਹੁਣ ਨਹੀਂ ਇਹ ਸਦੀਆਂ ਤੋਂ ਚੱਲਦਾ ਆ ਰਿਹਾ ਸਦੀਆਂ ਤੋਂ ਲੋਕ ਸੰਘਰਸ਼ ਕਰਦੇ ਆ ਰਹੇ ਨੇ ਸੰਘਰਸ਼ਾਂ ਦਾ ਮਤਲਬ ਲੋਕ ਇਕੱਠੇ ਹੋਏ ਨੇ ਇੱਕ ਮੁੱਠੋਏ ਨੇ ਤੇ ਉਹ ਤਾਂ ਅੱਗੇ ਚਾਹੇ ਸਰਕਾਰਾਂ ਨੇ ਚਾਹੇ ਰਾਜੇ ਰਜਵਾੜੇ ਨੇ ਸਾਰੇ ਝੁਕੇ ਨੇ ਲੋਕਾਂ ਨੇ ਆਪਣੇ ਹੱਕਾ ਹਾਸਲ ਕੀਤੇ ਨੇ ਤਾਂ ਨਾ ਜ਼ਰੂਰਤ ਵੀ ਅੱਜ ਵੀ ਇਹੀ ਬਣਦੀ ਆ ਵੀ ਅਸੀਂ ਅੱਜ ਇਕੱਠੇ ਹੋਏ ਆ ਅਸੀਂ ਅੱਜ ਸਾਰੇ ਲੀਡਰਾਂ ਦਾ ਬਾਈਕਾਰਡ ਕੀਤਾ ਅਸੀਂ ਸੱਦਾ ਵੀ ਦੇ ਰਹੇ ਆ ਲੋਕਾਂ ਨੂੰ ਵੀ ਸਾਡੇ ਕੋਈ ਵੀ ਲੀਡਰ ਆ ਚਾਹੇ ਆਮ ਆਦਮੀ ਪਾਰਟੀ ਦਾ ਚਾਹੇ ਕਾਂਗਰਸ ਦਾ ਚਾਹੇ ਅਕਾਲੀਆਂ ਦਾ ਚਾਹੇ ਬੀਜੇਪੀ ਵਾਲਿਆਂ ਦਾ ਮਤਲਬ ਸਾਰੇ ਇੱਕੋ ਥਾਲੀ ਦੇ ਚੱਟੇ-ਵੱਟੇ ਨੇ ਇਹਨਾਂ ਦੀ ਇੱਕ ਨੀਤੀ ਆ ਵੀ ਫੁੱਟਪਾਥ ਤੇ ਰਾਜ ਕਰੋ ਤੇ ਜਰੂਰ ਤਾਂ ਜੇ ਬਣ ਜਾਂਦੀ ਆ ਵੀ ਲੋਕ ਧਰਮ ਜਾਤ ਕੌਮ ਰੰਗ ਨਸਲ ਦੇ ਮਸਲਿਆਂ ਨੂੰ ਛੱਡ ਕੇ ਉਹ ਇੱਕ ਮੁੱਠ ਹੋਣ ਹਨਾ ਕਿਉਂਕਿ ਸਰਕਾਰ ਸੀ ਇਹ ਤਰ੍ਹਾਂ ਦਾ ਕਾਨੂੰਨ ਵੀ ਲੈ ਕੇ ਆ ਰਹੀ ਆ ਹਨਾ ਤੇ ਉਹਦੇ ਵਿੱਚ ਚਾਹੇ ਘੱਟ ਗਿਣਤੀ ਸਿੱਖ ਨੇ ਜਾਂ ਮੁਸਲਮਾਨ ਨੇ ਇਸ ਤਰ੍ਹਾਂ ਦੇ ਲੋਕ ਲਗਾਤਾਰ ਨੇ ਦੂਜੀ ਸਾਰਿਆਂ ਨਾਲ ਪਹਿਲੀ ਗੱਲ ਜਿਹੜੀ ਜਿਹੜੇ ਇੱਥੇ ਲੋਕ ਰਹਿ ਰਹੇ ਨੇ ਵੀ ਇਹਨਾਂ ਦੀਆਂ ਮੁਸੀਬਤਾਂ ਦਾ ਹੱਲ ਇਹ ਤਾਂ ਚਲੋ ਥੋੜੀ ਹੋਰ ਮੁਸੀਬਤਾਂ ਦੀ ਗੱਲਾਂ ਹੋ ਗਈਆਂ ਵੀ ਜਿਹੜੇ ਹੁਣ ਫੌਰੀ ਜਿਹੜੇ ਕੰਮ ਹੁੰਦੇ ਨੇ ਜਿਹੜੇ ਲੋਕਾਂ ਦਾ ਮਨੁੱਖੀ ਸਵਿਧਾਨਕ ਹੱਕ ਆ ਨਾ ਵੀ ਗਲੀ ਲੋਕਾਂ ਨੂੰ ਪੱਕੀ ਮਿਲਣ ਇੱਥੇ ਸਟਰੀਟ ਲਾਈਟਾਂ ਦਾ ਪ੍ਰਬੰਧ ਹੋਵੇ ਸੀਵਰੇਜ ਦਾ ਪ੍ਰਬੰਧ ਹੋਵੇ ਇੱਥੇ ਪਾਰਕ ਹੋਣ ਮਤਲਬ ਇੱਥੇ ਬੁਨਿਆਦੀ ਲੋੜਾਂ ਤੋਂ ਵੀ 75 ਸਾਲ ਦੀ ਆਜ਼ਾਦੀ ਤੋਂ 80 ਸਾਲ ਦੀ ਕੀ ਹਾਲਾਤ ਨੇ ਪ੍ਰੋਪਰਟੀ ਦੇ ਹਾਲਾਤ ਆਪਾਂ ਵੇਖੀ ਸੁਖਦੇ ਇੱਥੇ ਕੁਛ ਨਹੀਂ ਪ੍ਰੋਪਰਟੀ ਦੇ ਹਾਲਾਤ ਇੱਥੇ ਮਤਲਬ ਕੋਈ ਵੀ ਕਿਸੇ ਦਾ ਵੀ ਇੱਥੇ ਰਿਸ਼ਤੇਦਾਰ ਰਹਿੰਦਾ ਮਤਲਬ ਉਹ ਕਹਿੰਦਾ ਵੀ ਤੁਹਾਨੂੰ ਮਤਲਬ ਇਸ ਗਲੀ ਚ ਰਹਿਣ ਯਾਰ ਕਾਂਟਜੀ ਨਹੀਂ ਆਂਦੀ ਮਤਲਬ ਇਸੇ ਲਈ ਅਸੀਂ ਆਪਣੀ ਆਪਣਾ ਗੁੱਸਾ ਜ਼ਾਹਰ ਕਰਦੇ ਹੋਏ ਇਸ ਲੀਡਰਾਂ ਦੇ ਬਾਈਕਾਟ ਦਾ ਅਸੀਂ ਐਲਾਨ ਕੀਤਾ ਤੇ ਅਸੀਂ ਨੋਟਾ ਬਟਨ ਚੁਣਿਆ ਵੀ ਅਸੀਂ ਜੇ ਵੋਟ ਪਾਵਾਂਗੇ ਤਾਂ ਅਸੀਂ ਨੋਟਾ ਨੂੰ ਹੀ ਪਾਵਾਂਗੇ ਭਾਈ ਰਾਜेश ਕੁਮਾਰ ਠਾਕੁਰ ਕਾਹਕੇ ਰਹਿਨੇ ਵਾਲੇ ਹੋ ਬਿਹਾਰ ਕਾ पंजाब में रहते हो यही है घर हमारे आगे में ये रहा मकान दो नंबर गली है हमारे गली में रोड नहीं बनता है, से है ये, ये समस्या तो दो तीन साल हो गए ऐसे नहीं बनता है कुछ भी नहीं अच्छा हाँ वोट का बाईकाट करता हूँ मैं नहीं देना किसी को अगर कोई लीडर आया शेर नहीं यहाँ बनता ही नहीं है कुछ ये गली में ऐसे ही बेकार है सब चाहे प्रधान हो कोई भी हो ਮੁਝੇ ਕੋਈ ਟੈਨਸ਼ਨ ਨਹੀਂ ਹੈ ਹਮਾਰੇ ਗਲੀ ਬੰਤਾ ਨਹੀਂ ਹੈ ਇਸ ਵਜਹੇ ਸੇ ਮੈਂ ਮੁਝੇ ਮਜਬੂਰੀ ਹੈਗਾ ਕਿਸੇ ਕੋ ਵੋਟ ਨਹੀਂ ਦੂੰਗਾ ਕਿਸੇ ਕੋ ਵੋਟ ਨਹੀਂ ਦੇਣਾ ਮੁਝੇ ਮੇਰਾ ਨਾਮ ਖੁਸ਼ਦੀਪ ਕੌਰ ਹੈ ਅੱਜ ਇੱਥੇ ਜਿਹੜਾ ਬਾਈਕਟ ਕੀਤਾ ਗਿਆ ਕਿੰਨੀ ਕ ਸਮੱਸਿਆ ਹੈਗੀ ਅਸੀਂ ਇੱਥੇ ਸਾਡੀ ਗਲੀ 'ਚ ਬਹੁਤ ਜ਼ਿਆਦੀ ਸਮੱਸਿਆ ਹੈ ਜਿੱਦਾਂ ਕਿ ਲੀਡਰ ਆਉਂਦੇ ਆ ਬੋਟਾ ਲਾਈਨ ਹਰ ਸਾਲ ਆਉਂਦੇ ਆ ਪਰ ਸਾਡੀ ਗਲੀ ਅਜੇ ਤੱਕ ਨਹੀਂ ਬਣਾਈ ਉਹਨਾਂ ਨੇ ਇੰਨੇ ਲੋਕੇ ਖੱਜਲ ਖਰਾਬ ਹੁੰਦੇ ਆ ਤਾਰਮਿਕਸਤਾਨ ਆਪਣੇ ਇੱਧਰ ਬਹੁਤ ਨੇ ਦੋ ਤਿੰਨ ਸਕੂਲ ਲੱਗਦੇ ਨੇ ਬੱਚੇ ਡਿੱਗਦੇ ਨੇ ਸਕੂਲ ਜਦੋਂ ਮੀਂਹ ਪੈਂਦਾ ਇੰਨਾ ਚਿੱਕੜ ਹੋ ਜਾਂਦਾ ਗਾਰਾ ਹੋ ਜਾਂਦਾ ਹੈ ਬਜ਼ੁਰਗ ਜਿਹੜੇ ਨੰਗਦੇ ਆ ਉਹਨਾਂ ਨੂੰ ਵੀ ਬਹੁਤ ਤਕਲੀਫ ਹੁੰਦੀ ਆ ਨੰਗਣ ਵਿੱਚ ਇਸ ਕਰਕੇ ਅਸੀਂ ਇਹੀ ਕਵਾਂਗੇ ਲੀਡਰਾਂ ਨੂੰ ਕਿ ਤੁਸੀਂ ਵੋਟਾਂ ਲੈਣ ਤਾਂ ਆ ਜਾਂਦੇ ਆ ਪਰ ਸਾਡੀ ਗਲੀ ਕਿਉਂ ਨਹੀਂ ਬਣਾਉਂਦੇ ਹੈਗੇ ਹਰ ਵਾਰੀ ਹੁਣ ਗਲੀ ਦੇ ਜਿੰਨੇ ਵੀ ਮੈਂਬਰ ਨੇ ਸਾਰੇ ਨਿਵਾਸੀ ਸਟਾਫ ਜੋ ਵੀ ਹੈ ਇਕੱਠੇ ਹੋਏ ਨੇ ਉਹਨਾਂ ਨੇ ਇਹੀ ਸਲਾਹ ਕੀਤੀ ਹੈ ਕਿ ਅਸੀਂ ਵੋਟਾਂ ਲੀਡਰਾਂ ਦਾ ਐਤਕੀ ਬਾਈਕਾਟ ਕਰਾਂਗੇ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਹੈਗੀ ਕਿ ਗਲੀ ਤਾਂ ਸਾਡੀ ਬਣਾਉਂਦੇ ਨਹੀਂ ਹੈਗੇ ਤਾਂ ਕਰਕੇ ਸਮੱਸਿਆ ਆ ਰਹੀਆਂ ਨੇ ਜਿੱਦਾਂ ਕੋਈ ਰਿਸ਼ਤੇਦਾਰ ਵਗੈਰਾ ਆਉਂਦੇ ਨੇ ਇੱਥੇ ਤੁਹਾਡੇ ਹਾਂਜੀ ਰਿਸ਼ਤੇਦਾਰ ਆਉਂਦੇ ਨਹੀਂ ਹੁਣ ਜਿੱਦਾਂ ਕਿਸੇ ਮੁੰਡੇ ਦਾ ਜਾਂ ਕੁੜੀ ਦਾ ਆਪਾਂ ਰਿਸ਼ਤਾ ਕਰਨਾ ਹੁੰਦਾ ਹੈ ਰਿਸ਼ਤਾ ਨਹੀਂ ਹੁੰਦਾ ਗਲੀ ਨੂੰ ਦੇਖ ਕੇ ਰਸਤੇ ਜੋ ਹੀ ਮੁੜ ਜਾਂਦੇ ਨੇ ਹਾਂਜੀ ਮੈਂ ਤੁਹਾਡਾ ਕੁਲਦੀਪ ਕੌਰ ਜੀ ਕੀ ਸਮੱਸਿਆ ਆ ਰਹੀ ਆ ਤੁਸੀਂ ਜਿਹੜਾ ਇੱਥੇ ਵੋਟਾਂ ਦਾ ਬਾਈਕਾਟ ਕੀਤਾ ਗਿਆ ਸਾਰਿਆਂ ਨੇ ਕੀ ਕਹਿਣਾ ਚਾਹੁੰਦੇ ਸਾਨੂੰ ਇਸ ਮੁਹੱਲੇ ਦੇ ਵਿੱਚ ਬਹੁਤ ਪ੍ਰੋਬਲਮਾਂ ਨੇ ਸਾਨੂੰ ਨੰਗਰ ਨੂੰ ਕੋਈ ਰਸਤਾ ਨਹੀਂ ਜੀ ਠੀਕ ਹੈ ਨਾ ਜਲ ਕੇ ਮੈਂ ਆ ਜਾਂਦਾ ਸਰਦਾ ਨਿਹਾਰੇ ਵੀ ਔਕੇ ਨੇ ਸਕੂਲ ਛੱਡ ਕੇ ਕਿੱਥੇ ਹੀ ਛੱਡਦਾ ਨਾ ਨਾ ਗਿਰਗਰ ਜਾਂਦੇ ਨੇ ਕੋਈ ਸਾਨੂੰ ਇਥੇ ਕੋਈ ਸਾਡੀ ਸਮੱਸਿਆ ਹੱਲ ਨਹੀਂ ਕਰਦਾ ਸਾਡੇ ਇਥੇ ਪਾਣੀ ਦਾ ਬਹੁਤ ਨਿਕਾਲ ਨਹੀਂ ਕਿਸੇ ਪਾਸੇ ਨੂੰ ਨਾ ਸਾਡਾ ਇਥੇ ਕੂੜਾ ਘਟ ਘਟ ਸਿੱਟਣ ਨੂੰ ਅਸੀਂ ਬਹੁਤ ਮਜਬੂਰ ਆ ਸਾਡੀਆਂ ਬੀਂਆਂ ਬਣਦੇ ਨੂੰ ਜਿਹੜਾ ਆਉਂਦਾ ਮਿੱਠੀਆਂ ਗੋਲੀਆਂ ਦੇ ਜਾਂਦਾ ਹਾਂਜੀ ਤੁਹਾਡੀ ਵੀ ਬਣੂਗੀ ਕੋਈ ਨਹੀਂ ਬਣਾਉਂਦਾ ਮੁੜ ਕੇ ਅਸੀਂ ਪਹਿਲਾਂ ਹੁਣ ਤੁਸੀਂ ਹੱਥ ਬੰਨਦੇ ਫਿਰ ਅਸੀਂ ਬੰਨਦੇ ਆ ਤੁਹਾਡੇ ਹੱਥ ਬੰਨਿਆ ਦੀ ਵੀ ਕੋਈ ਲਾਜ ਨਹੀਂ ਰੱਖਦਾ ਇਹ ਤੇ ਕਹਦੇ ਕਿ ਰਿਸ਼ਤੇ ਵੀ ਨਹੀਂ ਹੁੰਦੇ ਬੱਚਿਆਂ ਦੇ। ਨਹੀਂ ਇੱਥੇ ਕੋਈ ਕੋਈ ਸਾਡੇ ਜੀ ਰਿਸ਼ਤੇਾਰ ਵੀ ਨਹੀਂ ਆਉਂਦਾ। ਹੋਰ ਗੱਲ ਅਗਲ ਕਰਨ ਤੁਹਾਡੀ ਜਾਈਏ ਕਿ ਦਿਨ ਉਹ ਡਿੱਗ ਕੇ ਸੱਟਾਂ ਖਾਣੀਆਂ ਦਾ ਸੀਨੇ। ਮਕਾਨ ਜੀ ਕਿਸੇ ਨੇ ਖਰੀਦਣਾ ਵੇ ਜਾਂ ਕੋਈ ਨਹੀਂ ਇੱਥੇ ਆਉਂਦਾਗਾ ਕੋਈ ਅਕਦਾ ਕਰਨ ਚਲੋ ਉਧਰ। ਹੋਰ ਪਾਸੇ ਖਰੀਦਾਂਗੇ। ਕੋਈ ਨਹੀਂ ਇੱਥੇ ਆਉਂਦਾ ਹੈਗਾ ਸਭ ਬੜੇ ਦੁਖੀ ਹੋਏ ਪਏ ਆ ਮਹੱਲੇ ਦੇ ਵਿੱਚ। ਬੁੜੀ ਦੀ ਵੈਲਿਊ ਖਤਮ ਹੋ ਗਈ ਆ। ਹਾਂਜੀ। ਪ੍ਰਾਪਰਟੀ ਦੀ ਵੈਲਿਊ ਇੱਥੇ ਬਿਲਕੁਲ ਖਤਮ। ਸਾਡਾ ਮਸਲਾ ਹੱਲ ਨਹੀਂ ਕਰਿਆ ਬਹੁਤ ਆ ਕੇ ਚਲੇ ਗਏ। ਬਥੇਰੇ ਆ ਮੂਰੇ ਹੱਥ ਬੰਨ ਲੇ। ਸਾਡੀ ਕਿਸੇ ਨੇ ਨਹੀਂ ਸੁਣੀ ਕੋਟ ਨਹੀਂ ਪਾਉਣੀ ਸਾਡੇ ਕੋ ਕੋਈ ਆਵੇ ਨਾ ਸਾਨੂੰ ਮਜਬੂਰ ਨਾ ਕਰੇ ਕਿਉਂ ਅਸੀਂ ਅਸੀਂ ਸਾਰਾ ਬਾਈਕਾਟ ਕਰਿਆ ਮਹੱਲੇ ਦੇ ਵਿੱਚ ਸਾਡੀਆਂ ਮਸਲਾ ਸਾਡਾ ਮਸਲਾ ਨਹੀਂ ਹੱਲ ਹੁੰਦਾ ਸੀ ਬਟਾ ਵਾਕੇ ਕੀ ਕਰੂੰਗਾ ਕਦੀ ਤੁਸੀਂ ਐਮਸੀ ਨੂੰ ਮਿਲੇ ਹੋ ਜਾ ਕੇ ਸਾਰੇ ਇਕੱਠੇ ਹੋ ਐਮਸੀ ਨੂੰ ਇੱਕ ਵਾਰ ਨਹੀਂ 100 ਵਿਰ ਕੀ ਕਹਿੰਦੇ ਕੀ ਹੈ ਉਹ ਕਹਿੰਦੇ ਨੇ ਸਭ ਕੋਈ ਮਹੀਨੇ ਦੀ ਡੇਟ ਲੈਂਦਾ 2 ਮਹੀਨੇ ਲਨਾਂ ਮਹੀਨੇ ਪਤਾ ਨਹੀਂ ਕਿੰਨੇ ਕਰਾਂਗੇ ਸਾਡੀ ਹੱਥਬੰਦ ਕੇਹੀ ਬੇਨਤੀ ਆ ਵੀ ਬਸ ਹੁਣ ਠੀਕੇ ਠੀਕਾ ਵੋਟਾਂ ਸੀ ਫਿਰ ਨੂੰ ਨਹੀਂ ਪਹੁੰਚੂ